ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਸਵੇਰ ਦਾ ਟਾਈਮ, ਇਹ ਬਣਾ ਰਹੇ ਸੀਗੇ ਆਪਾਂ ਹੁਣ ਚਾਹ। ਉੱਠ ਕੇ ਆਪਾਂ ਸਵੇਰੇ ਨਹਾ ਕੇ ਜੋਤ ਬੱਤੀ ਲਾ ਕੇ ਜੀ ਪਾਠ ਕਰਕੇ ਗੁਰੂ ਘਰ ਜਾ ਆਏ ਸੀ ਤੇ ਧਾਰਾਂ ਵੀ ਚੋ ਲਿਆਏ ਸੀ ਆਪਾਂ। ਉਸ ਤੋਂ ਬਾਅਦ ਫੇਰ ਬਣਾ ਰਹੇ ਸੀਗੇ ਜੀ ਚਾਹ। ਉੱਠਣ ਸਾਰ ਚਾਹ ਨਹੀਂ ਬਣਾਉਂਦੇ ਹੁੰਦੇ, ਉੱਠ ਕੇ ਆਪਾਂ ਪਾਣੀ ਦਾ ਗਲਾਸ ਇੱਕ ਪੀ ਲੈਂਦੇ ਹਾਂ ਜੀ ਤੇ ਦਿਨ ਚੜ੍ਹੇ ਚਾਹ ਬਣਾਉਂਦੇ ਹਾਂ। ਫਿਰ ਚਾਹ ਰਿੱਝ ਗਈ ਹੈ ਜੀ ਆਪਣੀ, ਦੁੱਧ ਪਾ ਲਾਂਗੇ ਇਹਦੇ ਵਿੱਚ। ਦੋ ਕੱਪ ਹੀ ਚਾਹ ਬਣਾਈ ਹੈ, ਜ਼ਿਆਦਾ ਨਹੀਂ ਬਣਾਈ ਹੈਗੀ। ਇੱਕ ਆਪਾਂ ਜਦੋਂ ਪੀਣੀ ਹੈ ਚਾਹ ਤਾਜ਼ੀ ਬਣਾਈ ਹੁੰਦੇ ਜੀ ਉਦੋਂ ਵੀ, ਇਹੀ ਜੀ ਚਾਹ ਤਾਂ ਵਧੀਆ ਨਹੀਂ ਲੱਗਦੀ ਹੈਗੀ, ਖਰਾਬ ਹੋ ਜਾਂਦੀ ਹੈ। ਤੇ ਥੋੜ੍ਹਾ ਜਿਹਾ ਟਾਈਮ ਇਹਨੂੰ ਆਪਾਂ ਰਿੰਨ ਲਾਂਗੇ ਚੰਗੀ ਤਰ੍ਹਾਂ, ਉਬਾਲੀਆਂ ਦੇ ਲਾਂਗੇ ਦੋ ਤਿੰਨ, ਫਿਰ ਵਧੀਆ ਚਾਹ ਬਣ ਜਾਂਦੀ ਹੈ ਜੀ। ਜੇ ਇੱਕ ਉਬਾਲੀ ਦੇ ਕੇ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤਾਂ ਕੱਚੀ ਜਿਹੀ ਰਹਿ ਜਾਂਦੀ ਹੈ। ਉੱਠਣ ਸਾਰ ਚਾਹ ਨਹੀਂ ਬਣਾਉਂਦੇ ਹੁੰਦੀ, ਜਿਵੇਂ ਥੋੜ੍ਹਾ ਜਿਹਾ ਲੇਟ ਹੀ ਬਣਾਉਂਦੇ ਹਾਂ। ਦਿਨ ਚੜ੍ਹੇ ਪਾਣੀ ਦਾ ਗਲਾਸ ਪੀ ਕੇ ਬਸ ਆਪਣੇ ਕੰਮ ਧੰਦੇ ਲੱਗ ਜਾਂਦੇ ਹਾਂ ਜੀ। ਚਾਹ ਆਪਣੇ ਦਿਨ 'ਚ ਵੀ ਬਹੁਤ ਘੱਟ ਹੀ ਬਣਦੀ ਹੈ ਜੀ। ਹੁਣ ਤਾਂ ਗਰਮੀ 'ਚ ਦੋ ਵਾਰੀ ਹੀ ਬਣਦੀ ਹੈ ਜੀ, ਇੱਕ ਸਵੇਰੇ ਇੱਕ ਦੁਪਹਿਰੇ। ਠੰਡ ਦੇ ਵਿੱਚ ਤਿੰਨ ਵਾਰੀ ਬਣ ਜਾਂਦੀ ਹੈ ਜੀ। ਜੇ ਕਈ ਵਾਰੀ ਕੋਈ ਆਇਆ ਗਿਆ ਹੁੰਦਾ ਫਿਰ ਵੱਧ ਬਣ ਜਾਂਦੀ ਹੈ ਜੀ। ਲਓ ਜੀ, ਇਹ ਬਣ ਗਈ ਚਾਹ, ਪਾ ਲਈ ਆਪਾਂ ਕੱਪਾਂ ਦੇ ਵਿੱਚ। ਇਸ ਤੋਂ ਬਾਅਦ ਫਿਰ ਸ਼ਾਮ ਨੂੰ ਵੀਡੀਓ ਬਣਾਈ ਹੈ ਜੀ ਆਪਾਂ, ਦੁਪਹਿਰ ਤੋਂ ਬਾਅਦ ਚਾਰ ਕੁ ਵਜੇ। ਇਹ ਧਰੀ ਹੋਈ ਸੀ ਆਪਣੀ ਦਾਲ, ਮੂੰਗੀ ਦੀ ਦਾਲ ਧਰੀ ਹੋਈ ਸੀਗੀ ਜੀ, ਸਾਬਤ ਮੂੰਗੀ ਦੀ। ਅੱਗ ਮਚਾ ਕੇ ਆਪਾਂ ਪਹਿਲਾਂ ਧਰ ਦਿੱਤੀ ਸੀ ਤੇ ਇਹਦੇ ਵਿੱਚ ਹੁਣ ਆਪਾਂ ਨੂਣ ਮਿਰਚ ਪਾ ਦਾਂਗੇ ਜੀ। ਇਕੱਲੇ ਪਾਣੀ 'ਚ ਪਾ ਕੇ ਧਰੀ ਹੋਈ ਸੀ, ਰਿੱਝ ਰਹੀ ਸੀ। ਹੁਣ ਆਪਾਂ ਇਹਦੇ ਵਿੱਚ ਨੂਣ ਮਿਰਚ ਪਾ ਦਿੰਨੇ ਆ, ਨੂਣ ਮਿਰਚ ਹਲਦੀ। ਤੜਕਾ ਫੇਰ ਲਾਵਾਂਗੇ ਜੀ ਬਾਅਦ ਦੇ ਵਿੱਚ। ਤੇ ਨਾਲ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਘਿਓ। ਉਬਲੂਗੀ ਜੀ ਇੰਨੀ ਬਾਹਰ ਦਾਲ ਘਿਓ ਪਾਉਣ ਨਾਲ।
ਛੋਟਾ ਚਮਚਾ ਸੀਗਾ ਆਪਾਂ, ਤੇ ਘਿਓ ਵੀ ਹੁਣ ਗਰਮੀ ਕਰਕੇ ਪਿਘਰਿਆ ਹੁੰਦਾ ਜੀ, ਤਾਂ ਕਰਕੇ ਆਪਾਂ ਤਿੰਨ ਚਮਚੇ ਪਾ ਦਿੱਤੇ ਨੇ। ਠੰਡ ਦੇ ਵਿੱਚ ਤਾਂ ਜੰਮਿਆ ਹੁੰਦਾ ਘਿਓ, ਹੁਣ ਤਾਂ ਗਰਮੀ ਵੱਧ ਹੋ ਗਈ ਜੀ। ਪਰ ਅੱਜ ਮੌਸਮ ਖਰਾਬ ਹੈ ਜੀ। ਇੱਥੇ ਸਵੇਰ ਦੀ ਅੱਜ ਬਹੁਤ ਹਨੇਰੀ ਚੱਲ ਰਹੀ ਸੀ। ਇੱਥੋਂ ਸਾਫ਼ ਕਰਕੇ ਪਹਿਲਾਂ ਆਪਾਂ ਫੇਰ ਚੁੱਲ੍ਹੇ ਤੇ ਅੱਗ ਮਚਾਈ ਹੈ। ਇਹ ਦੇਖੋ ਜੀ, ਦਿਖਾਉਂਦੇ ਆ ਮੌਸਮ ਤੁਹਾਨੂੰ ਆਪਾਂ। ਹੁਣ ਤਾਂ ਘੱਟ ਹੈ ਜੀ ਹਵਾ, ਅੱਜ ਪੁਰੇ ਦੀ ਹਵਾ ਚੱਲਦੀ ਸੀ। ਰੇਤਾ ਦੇਖੋ ਇੱਥੇ ਸਾਰਾ ਇੱਥੇ ਇਕੱਠਾ ਹੋਇਆ ਹੋਇਆ ਆਪਣੀ ਹਨੇਰੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਜੀ। ਬੱਦਲਵਾਈ ਹੋਈ ਪਈ ਹੈ ਜੀ, ਕਈ ਵਾਰੀ ਕਣੀਆਂ ਜਿਹੀਆਂ ਵੀ ਆ ਕੇ ਹਟ ਗਈਆਂ ਨੇ। ਹੁਣ ਤਾਂ ਮੀਂਹ ਨਾ ਹੀ ਆਵੇ ਜੀ ਤਾਂ ਚੰਗਾ। ਫਸਲਾਂ ਪੱਕੀਆਂ ਖੜੀਆਂ ਨੇ ਸਾਰਿਆਂ ਦੀਆਂ, ਸੁੱਖ ਸ਼ਾਂਤੀ ਨਾਲ ਦਾਣੇ ਘਰ ਆ ਜਾਣ ਜੀ ਸਾਰਿਆਂ ਦੇ। ਇਹ ਦੇਖੋ ਕਣੀਆਂ ਆ ਰਹੀਆਂ ਨੇ ਉਰੇ। ਤੇ ਅੱਜ ਹਨੇਰੀ ਕਰਕੇ ਝਾੜੂ ਲਾਉਣ ਵਾਲਾ ਵੀ ਬਹੁਤ ਹੋ ਗਿਆ ਜੀ ਵਿਹੜੇ 'ਚ। ਆਪਾਂ ਸਵੇਰੇ ਲਾਇਆ ਸੀ ਝਾੜੂ, ਤੇ ਪੁਰੇ ਦੀ ਹਵਾ ਨਾਲ ਵਿਹੜੇ ਦੇ ਵਿੱਚ ਇੰਨਾ ਕੂੜਾ ਨਹੀਂ ਆਉਂਦਾ ਜੀ। ਉਹ ਉੱਧਰੋਂ ਸਾਫ਼ ਕਰਨ ਵਾਲਾ ਸਾਹਮਣੇ ਉੱਥੋਂ ਜਾਲ ਚੱਕਿਆ ਸੀ, ਗੁਆਂਢੀਆਂ ਦਾ ਜਾਲ ਪਿਆ ਸੀ ਜਿਹੜਾ ਆਪਾਂ ਤੂੜੀ ਵਾਲੀ ਉਹਦੇ ਉੱਤੇ ਲਾਉਂਦੇ ਆ ਜੀ ਟਰਾਲੀ ਤੇ। ਤੇ ਇੱਧਰ ਸ਼ੈੱਡ 'ਚ ਹਨੇਰੀ ਨਾਲ ਦੇਖੋ ਕਿੰਨਾ ਗਰਦਾ ਹੋਇਆ ਪਿਆ। ਕਈ ਭੈਣਾਂ ਕਹਿ ਦਿੰਦੀਆਂ ਨੇ ਜੀ ਖੁੱਲ੍ਹਾ ਘਰ ਵਧੀਆ ਲੱਗਦਾ, ਖੁੱਲ੍ਹਾ ਡੁੱਲ੍ਹਾ, ਪਰ ਹਨੇਰੀ 'ਚ ਬਹੁਤ ਔਖਾ ਜੀ, ਸਫਾਈਆਂ ਕਰਦਿਆਂ ਦੀ ਬੱਸ ਹੋ ਜਾਂਦੀ ਹੈ। ਇੰਨਾ ਵੱਡਾ ਵਿਹੜਾ ਇਕੱਲੇ ਜਾਣੇ ਦੇ ਵੱਸ ਦਾ ਨਹੀਂ ਹੈਗਾ ਜੀ ਸਾਫ਼ ਕਰਨਾ। ਜੇ ਆਪਾਂ ਡੇਲੀ ਸਾਫ਼ ਕਰਦੇ ਹਾਂ ਤਾਂ ਫਿਰ ਵੱਡੇ ਘਰ ਦੀਆਂ ਸਫਾਈ ਹੀ ਹੋਊਗੀ ਜੀ, ਬਾਕੀ ਕੰਮ ਤਾਂ ਨਹੀਂ ਹੋ ਸਕਦੇ ਇਕੱਲੇ ਜਾਣੇ ਤੋਂ। ਬੱਦਲਵਾਈ ਬਹੁਤ ਹੋਈ ਪਈ ਸੀ ਜੀ। ਹੁਣ ਥੋੜ੍ਹੀ ਜਿਹੀ ਹਵਾ ਰੁਕੀ ਹੋਈ ਹੈ ਇੱਥੇ। ਇਸ ਤੋਂ ਬਾਅਦ ਫੇਰ ਸ਼ਾਮ ਨੂੰ ਫੇਰ ਤੇਜ਼ ਹਨੇਰੀ ਚੱਲ ਪਈ ਸੀ। ਇੱਥੇ ਆਪਾਂ ਝਾੜੂ ਲਾ ਕੇ ਇਹ ਰੇਤਾ ਚੱਕ ਦਾਂਗੇ ਜੀ ਸਾਰਾ। ਇਹ ਗੇਟ ਤੇ ਕੱਪੜਾ ਮਾਰ ਦਿੱਤਾ ਸੀ ਪਹਿਲਾਂ, ਅੰਦਰ ਆਪਾਂ ਝਾੜੂ ਲਾ ਲਿਆ ਜੀ। ਇਹ ਹੁਣ ਬਾਹਰ ਲਾਉਣ ਲੱਗੇ ਸੀ ਇੱਥੇ। ਅੱਜ ਕੱਲ੍ਹ ਤਾਂ ਹਨੇਰੀਆਂ ਬਹੁਤ ਆਉਣਗੀਆਂ ਜੀ, ਬਹੁਤ ਜ਼ਿਆਦਾ ਔਖਾ ਹੁੰਦਾ। ਇੱਥੇ ਆਪਾਂ ਸਵੇਰੇ ਲਾਇਆ ਝਾੜੂ, ਫਿਰ ਹਨੇਰੀ ਨਾਲ ਰੇਤਾ ਹੋ ਗਿਆ ਜੀ। ਇੱਥੇ ਲਾ ਰਹੇ ਹਾਂ ਹੁਣ ਸਾਢੇ ਕੁ ਚਾਰ ਵਜੇ, ਤੇ ਸ਼ਾਮ ਨੂੰ ਫਿਰ ਹਨੇਰੀ ਚੱਲ ਪਈ ਜੀ, ਫਿਰ ਆ ਗਿਆ ਦੁਬਾਰੇ। ਸਵੇਰ ਨੂੰ ਉੱਠ ਕੇ ਫੇਰ ਉੱਕਣੀ ਸਾਫ਼ ਸਫਾਈਆਂ ਸ਼ੁਰੂ। ਇਹ ਮਹੀਨਾ ਤਾਂ ਹਨੇਰੀਆਂ ਦਾ ਬਹੁਤ ਔਖਾ ਹੋ ਜਾਂਦਾ ਜੀ ਸਫਾਈਆਂ ਕਰਨੀਆਂ। ਇੱਕ ਘਰ ਆਪਣਾ ਬਾਹਰ ਬਾਹਰ ਹੈ ਜੀ ਖੇਤਾਂ 'ਚ, ਤਾਂ ਕਰਕੇ ਵੱਧ ਆਉਂਦਾ। ਇੱਧਰਲੀ ਸਾਈਡ ਵੀ ਬਰਾਂਡੇ 'ਚ ਘੱਟ ਸੀਗਾ ਜਿੱਥੇ ਹੁਣ ਝਾੜੂ ਲਾ ਰਹੇ ਆਪਾਂ। ਗੇਟ ਵੱਲ ਹੀ ਸਾਰਾ ਇਕੱਠਾ ਹੋਇਆ ਹੋਇਆ ਸੀ ਰੇਤਾ, ਤੇ ਅੰਦਰ ਵੀ ਗੇਟ ਦੇ ਥੱਲੋਂ ਦੀ ਬਹੁਤ ਚਲਿਆ ਗਿਆ ਸੀ। ਜਦੋਂ ਪੁਰੇ ਦੀ ਹਵਾ ਚੱਲਦੀ ਹੈ ਫਿਰ ਇੱਧਰ ਨੂੰ ਆਉਂਦਾ ਰੇਤਾ ਸਾਰਾ, ਜੇ ਪਾਸੋਂ ਦੀ ਚੱਲਦੀ ਹੈ ਫਿਰ ਇੱਧਰ ਸਾਫ਼ ਰਹਿੰਦਾ ਜੀ ਵਿਹੜੇ 'ਚ, ਮੇਨ ਗੇਟਾਂ ਵੱਲ ਚਲਿਆ ਜਾਂਦਾ ਉੱਧਰ ਸਾਰਾ।
ਕਈ ਵਾਰੀ ਜ਼ਿਆਦਾ ਹੀ ਹਨੇਰੀ ਝੱਖੜ ਆ ਜਾਂਦਾ, ਫਿਰ ਤਾਂ ਸਾਰੇ ਕਿਤੇ ਖਿਲਾਰਾ ਪੈ ਜਾਂਦਾ ਜੀ। ਕਈ ਵਾਰੀ ਹਵਾ ਘੁੰਮਦੀ ਹੁੰਦੀ ਹੈ ਨੇ, ਕਦੀ ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਉਹਦੇ ਨਾਲ ਤਾਂ ਸਾਰੇ ਹੀ ਖਿਲਾਰਾ ਪੈ ਜਾਂਦਾ ਹੈ। ਉਹ ਬਹੁਤ ਔਖਾ ਹੋ ਜਾਂਦਾ ਜੀ ਸਾਫ਼ ਕਰਨਾ। ਪਹਿਲਾਂ ਹੀ ਫਿਕਰ ਪੈ ਜਾਂਦਾ ਜੀ ਵੀ ਅੱਜ ਹਨੇਰੀ ਚੱਲਦੀ ਆ, ਹੁਣ ਸਵੇਰ ਨੂੰ ਸਫਾਈਆਂ ਕਰਨੀਆਂ ਪੈਣਗੀਆਂ, ਵੱਧ ਜ਼ੋਰ ਲਾਉਣਾ ਪਊ ਸਫਾਈਆਂ 'ਤੇ। ਆਪਾਂ ਇੱਥੇ ਰੇਤਾ ਇਕੱਠਾ ਕਰ ਲਾਂਗੇ ਜੀ। ਰੇਤਾ ਹੀ ਆਇਆ ਹੋਇਆ ਸੀਗਾ ਜੀ, ਪੱਤੇ ਤਾਂ ਅੱਜ ਨਹੀਂ ਸੀ। ਪੱਤੇ ਹੁਣ ਦਰਖਤਾਂ ਦੇ ਨਵੇਂ ਆਏ ਹੋਏ ਨੇ, ਤਾਂ ਕਰਕੇ ਥੋੜ੍ਹੇ ਜਿਹੇ ਘੱਟ ਝੜਦੇ ਨੇ। ਅਮਰੂਦ ਦੇ ਝੜਦੇ ਨੇ ਜੀ ਆਪਣੇ ਦੇ, ਅਮਰੂਦ ਦੇ ਪਹਿਲਾਂ ਨਹੀਂ ਝੜੇ ਹੈਗੇ ਠੰਡ 'ਚ, ਹੁਣ ਝੜਦੇ ਨੇ। ਉਹਦੇ ਪੱਤੇ ਹਵਾ ਨਾਲ ਡਿੱਗਦੇ ਨੇ, ਬਾਕੀ ਦਰਖਤਾਂ ਦੇ ਤਾਂ ਹਜੇ ਨਵੇਂ ਆ ਕਰਕੇ ਨਹੀਂ ਝੜਦੇ ਹੈਗੇ ਇੰਨੇ। ਇੱਥੋਂ ਆਪਾਂ ਹੁਣ ਚੱਕ ਲਾਂਗੇ ਜੀ ਕੂੜਾ। ਇੱਧਰ ਇੱਟਾਂ ਵਾਲਾ ਵਿਹੜਾ ਤਾਂ ਸਾਫ਼ ਹੈ ਜੀ, ਇਹ ਬਰਾਂਡੇ 'ਚ ਹੀ ਰੇਤਾ ਸੀਗਾ ਇੱਥੇ। ਇੱਥੋਂ ਹੀ ਚੱਕ ਲਾਂਗੇ ਆਪਾਂ, ਸੌਖਾ ਰਹੂਗਾ ਜੀ। ਤੇ ਉਧਰ ਸਫਾਈਆਂ ਦੇਖਦੇ ਹਾਂ ਜੀ ਉਧਰ ਜਾਣ ਨੂੰ, ਜੇ ਹਵਾ ਨਾ ਚੱਲੀ ਫਿਰ ਤਾਂ ਵਿਹੜੇ 'ਚ ਵੀ ਸਾਫ਼ ਕਰਾਂਗੇ ਸੈੱਡ ਉਧਰੋਂ। ਜੇ ਹਵਾ ਚੱਲ ਪਈ ਫਿਰ ਤਾਂ ਹੋਣਾ ਨਹੀਂ ਜੀ, ਫਿਰ ਤਾਂ ਫੇਰ ਆਊਗਾ ਰੇਤਾ ਦੁਬਾਰੇ। ਤੇ ਉਸ ਤੋਂ ਬਾਅਦ ਆਪਾਂ ਪਾਥੀਆਂ ਚੱਕੀਆਂ ਸੀ ਅੰਦਰੋਂ, ਧਰ ਕੇ ਆਏ ਜੀ ਮੀਂਹ ਤੋਂ ਭਿੱਜਣ ਤੋਂ। ਇੱਥੇ ਆਪਾਂ ਆ ਗਏ ਸੀਗੇ ਰਸੋਈ 'ਚ, ਦੁੱਧ ਧਰਿਆ ਹੋਇਆ ਸੀ ਆਪਣਾ ਉਬਾਲੀ ਆਉਣ ਲਈ, ਤੇ ਨਾਲ ਆਪਾਂ ਗੁੰਨ ਦਿੰਦੇ ਹਾਂ ਜੀ ਆਟਾ। ਆਟਾ ਗੁੰਨ ਕੇ ਰੱਖ ਦਾਂਗੇ, ਦਸ ਪੰਦਰਾਂ ਮਿੰਟ ਪਿਆ ਰਹੂਗਾ ਜੀ, ਹੋਰ ਕੰਮ ਕਰ ਲਾਂਗੇ ਆਪਾਂ, ਫੇਰ ਰੋਟੀ ਲੱਗਾਂਗੇ। ਵਧੀਆ ਹੋ ਜਾਂਦਾ ਮਲਾਈ ਵਰਗਾ ਆਟਾ ਪਹਿਲਾਂ ਗੁੰਨ ਕੇ ਰੱਖਿਆ ਹੋਇਆ ਦਸ ਪੰਦਰਾਂ ਮਿੰਟ। ਤੇ ਬੇਹਾ ਆਟਾ ਆਪਾਂ ਨਹੀਂ ਰੱਖਦੇ ਜੀ, ਤਾਜ਼ਾ ਗੁੰਨ ਕੇ ਤਾਜ਼ਾ ਹੀ ਪਕਾ ਲੈਂਦੇ ਹਾਂ। ਪਹਿਲਾਂ ਰੱਖਦੀ ਹੁੰਦੀ ਸੀ ਜੀ ਮੈਂ, ਪਰ ਹੁਣ ਨਹੀਂ ਰੱਖਦੇ, ਜਿੰਨੇ ਕੁ ਦੀ ਜ਼ਰੂਰਤ ਆ ਉਨਾ ਕੁ ਹੀ ਗੁੰਨਦੇ ਹਾਂ ਆਪਾਂ। ਹਰੇਕ ਟਾਈਮ ਤਾਜ਼ਾ ਆਟਾ ਗੁੰਨਦੇ ਹਾਂ, ਤੇ ਨਾਲੇ ਤਾਜ਼ੇ ਆਟੇ ਦੀ ਰੋਟੀ ਵਧੀਆ ਆਉਂਦੀ ਹੈ ਜੀ, ਸੋਹਣੀ ਰੋਟੀ ਆਉਂਦੀ ਹੈ। ਇਹਨੂੰ ਥੋੜ੍ਹਾ ਜਿਹਾ ਆਪਾਂ ਮਲ ਦਾਂਗੇ, ਹੋਰ ਮੁੱਕੀ ਦੇ ਦਾਂਗੇ ਚੰਗੀ ਤਰ੍ਹਾਂ, ਫੇਰ ਰੱਖ ਦਾਂਗੇ ਢੱਕ ਕੇ ਜੀ। ਦੋ ਦਿਨ ਆਪਣੀ ਵੀਡੀਓ ਨਹੀਂ ਆਈ ਹੈਗੀ ਜੀ, ਬਿਜੀ ਸੀਗੇ ਜੀ, ਕੰਮ ਕਿਤੇ ਜਾਣਾ ਪੈ ਗਿਆ ਸੀ, ਤਾਂ ਕਰਕੇ ਵੀਡੀਓ ਨਹੀਂ ਆਈ ਹੈਗੀ। ਰਣਜੀਤ ਭੈਣ ਨੇ ਮੈਸੇਜ ਕਰਿਆ ਸੀਗਾ, ਬਹੁਤ ਬਹੁਤ ਧੰਨਵਾਦ ਹੈ ਭੈਣੇ, ਤੁਸੀਂ ਮਿਸ ਕਰਦੇ ਸੀਗੇ ਸਾਡੀ ਵੀਡੀਓ ਨੂੰ। YouTube ਤੋਂ ਬਹੁਤ ਵਧੀਆ ਰਿਸ਼ਤੇ ਮਿਲੇ ਨੇ ਜੀ, ਭੈਣਾਂ ਬਹੁਤ ਪਿਆਰ ਕਰਦੀਆਂ ਨੇ। ਰਣਜੀਤ ਜੌਹਲ ਚੈਨਲ ਵਾਲੀ ਭੈਣ ਹੈ ਜੀ, ਉਹ ਵੀ ਵੀਡੀਓ ਪਾਉਂਦੇ ਨੇ, ਬਲੌਗ ਪਾਉਂਦੇ ਨੇ ਉਹ ਵੀ। ਤੇ ਆਟਾ ਗੁੰਨ ਕੇ ਆਪਾਂ ਰੱਖ ਦਿੰਨੇ ਆ ਜੀ।
ਦੁੱਧ ਨੂੰ ਉਬਾਲੀ ਦੇ ਲਾਂਗੇ। ਦੁੱਧ ਵੀ ਆਪਣਾ ਪਹਿਲਾਂ ਦਾ ਧਰਿਆ ਹੋਇਆ, ਉਬਾਲੀ ਆਉਣ ਵਾਲੀ ਹੈ ਜੀ। ਆਟਾ ਗੁੰਨਦੇ ਗੁੰਨਦੇ ਆ ਜੂਗੀ ਉਬਾਲੀ, ਫਿਰ ਆਪਾਂ ਹੋਰ ਕੰਮ ਕਰ ਆਵਾਂਗੇ ਜੀ, ਮੱਝਾਂ ਵੱਲ ਜਾ ਆਵਾਂਗੇ। ਨਿਕਲ ਜਾਣਾ ਸੀਗਾ ਜੀ ਬਾਹਰ ਦੁੱਧ। ਥੋੜ੍ਹਾ ਜਿਹਾ ਵੀ ਜੇ ਆਪਾਂ ਹੋਰ ਪਾਸੇ ਧਿਆਨ ਹੋ ਜਾਂਦਾ, ਜਦੀ ਨਿਕਲ ਜਾਂਦਾ ਜੀ। ਬਚਤ ਰਹਿ ਗਈ, ਨਿਕਲਿਆ ਨਹੀਂ ਹੈਗਾ। ਤੇ ਆਪਾਂ ਇਸ ਕੱਢ ਲੈਂਦੇ ਹਾਂ ਜੀ ਸਬਜ਼ੀਆਂ ਇਹਨਾਂ ਦੇ ਵਿੱਚ। ਪਹਿਲਾਂ ਮੈਂ ਦਾਲ ਧਰਤੀ ਜੀ ਚੁੱਲ੍ਹੇ ਤੇ, ਉਸ ਤੋਂ ਬਾਅਦ ਫਿਰ ਇਹ ਸਬਜ਼ੀਆਂ ਆ ਗਈਆਂ। ਹੁਣ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ, ਫਿਰ ਉਹ ਵੀ ਦਾਲ ਬਣਾ ਲਈ ਹੈ ਜੀ ਆਪਾਂ, ਬਣਾ ਕੇ ਰੱਖ ਦਾਂਗੇ ਜੀ ਠੰਡੀ ਕਰਕੇ ਫਰਿੱਜ 'ਚ, ਕੱਲ੍ਹ ਨੂੰ ਕੰਮ ਆ ਜਾਊਗੀ। ਇਹ ਮਿਕਸ ਵੈਜ ਸੀਗੀ, ਇਹ ਕੱਢ ਲਈ ਹੈ ਜੀ। ਤੇ ਇਹ 'ਚ ਵਿੱਚ ਹੈ ਮਟਰ ਪਨੀਰ, ਇਹਨੂੰ ਵੀ ਕੱਢ ਲਾਂਗੇ ਜੀ। ਦੋ ਦਿਨ ਵੀਡੀਓ ਨਾ ਪਾਉਣ ਕਰਕੇ ਅੱਜ ਵੀਡੀਓ ਬਣਾਈ ਹੈ ਜੀ ਥੋੜ੍ਹੀ ਜਿਹੀ। ਜਾਣਾ ਤਾਂ ਅੱਜ ਵੀ ਆਪਾਂ ਕਿਤੇ ਗਏ ਸੀਗੇ ਜੀ ਅੱਜ ਵੀ, ਤਾਂ ਆ ਕੇ ਇਹ ਸ਼ਾਮ ਨੂੰ ਬਣਾਈ ਹੈ ਫਿਰ ਸਵੇਰ ਤੋਂ ਬਾਅਦ ਵੀਡੀਓ। ਹੁਣ ਲਓ ਜੀ, ਆਪਾਂ ਸਬਜ਼ੀਆਂ ਕੱਢ ਲਈਆਂ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰਨਾ ਜੀ।